ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਦਾ ਆਪ ਦੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਗੁਰੂ ਦੇ ਨਾਲ ਜੁੜਨਾ, ਵਾਹਿਗੁਰੂ ਦੇ ਨਾਲ ਜੁੜਨਾ ਇੱਕ ਸ਼ਬਦ ਤੋਂ ਸ਼ੁਰੂ ਹੁੰਦਾ ਹੈ, ਪਰ ਉਹ ਜੋੜ ਜ਼ਿੰਦਗੀ ਬਦਲ ਦਿੰਦਾ ਹੈ। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਕਿ ਕਿਵੇਂ ਵਾਹਿਗੁਰੂ ਜੀ ਹਮੇਸ਼ਾ ਸਾਡੇ ਸਾਥ ਨੇ, ਹਮੇਸ਼ਾ ਸਾਡੇ ਨਾਲ ਨੇ, ਅਤੇ ਅਸੀਂ ਰੋਜ਼ ਕਿਵੇਂ ਉਹਨਾਂ ਨੂੰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ ਮਹਿਸੂਸ ਕਰ ਸਕਦੇ ਹਾਂ। ਕਈ ਵਾਰ ਸਾਨੂੰ ਲੱਗਦਾ ਹੈ ਕਿ ਅਸੀਂ ਇਕੱਲੇ ਹਾਂ, ਪਰ ਅਸਲ ਵਿੱਚ ਵਾਹਿਗੁਰੂ ਜੀ ਕਦੇ ਵੀ ਸਾਡਾ ਸਾਥ ਨਹੀਂ ਛੱਡਦੇ। ਹਰ ਦੁੱਖ, ਹਰ ਕਸੌਟੀ ਉਹਦੀ ਰਜ਼ਾ ਦੇ ਵਿੱਚ ਹੁੰਦੀ ਹੈ। ਉਹ ਸਾਨੂੰ ਤੋੜ ਕੇ ਨਹੀਂ, ਬਲਕਿ ਕੁਝ ਬਣਾ ਕੇ ਛੱਡਣਾ ਚਾਹੁੰਦੇ ਹਨ। ਵਾਹਿਗੁਰੂ ਦਾ ਜਾਪ ਇੱਕ ਸ਼ਾਂਤੀ ਦਾ ਸਮੁੰਦਰ ਹੈ। ਜਦੋਂ ਵੀ ਅਸੀਂ ਸਿਮਰਨ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ, ਉਹ ਸ਼ਬਦ ਸਾਡੀ rooh tak ਜਾਂਦਾ ਹੈ। ਅੱਜ ਵੀ ਦੁਨੀਆ 'ਚ ਹਜ਼ਾਰਾਂ ਬੰਦੇ ਨੇ ਜੋ ਸਿਰਫ ਸਿਮਰਨ, ਵਾਹਿਗੁਰੂ ਦਾ ਨਾਮ ਲੈ ਕੇ ਆਪਣੀ ਜ਼ਿੰਦਗੀ ਬਦਲ ਚੁੱਕੇ ਹਨ ਅਤੇ ਅਨੇਕਾਂ ਜੀ ਆਪਣੀ ਜ਼ਿੰਦਗੀ ਬਦਲ ਰਹੇ ਹਨ। ਅੱਜ ਮੈਂ ਤੁਹਾਨੂੰ ਇੱਕ ਸਾਖੀ ਸੁਣਾਉਂਦਾ ਹਾਂ। ਇੱਕ ਬੰਦਾ ਸੀ ਜੋ ਹਰ ਦਿਨ ਹਰ ਰੋਜ਼ ਦੁਖੀ ਰਹਿੰਦਾ ਸੀ। ਇੱਕ ਦਿਨ ਉਸਨੇ ਇੱਕ ਬਾਬਾ ਜੀ ਦੇ ਕੋਲੋਂ ਪੁੱਛਿਆ, ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਕਿਉਂ ਨਹੀਂ? ਤੇ ਬਾਬਾ ਜੀ ਨੇ ਬੜਾ ਹੀ ਸੋਹਣਾ ਉੱਤਰ ਦਿੱਤਾ। ਬਾਬਾ ਜੀ ਨੇ ਕਿਹਾ, ਰੋਜ਼ ਇੱਕ ਸ਼ਬਦ ਜਪੋ, ਵਾਹਿਗੁਰੂ, ਅਤੇ ਸਿਰਫ ਇੱਕ ਮਹੀਨੇ ਦੇ ਵਿੱਚ ਹੀ ਉਸ ਦੀ ਜ਼ਿੰਦਗੀ ਬਦਲ ਗਈ। ਉਸ ਦੀ ਇੱਕ ਦੁਕਾਨ ਦਾ ਵਪਾਰ ਸੀ ਅਤੇ ਉਸ ਦੁਕਾਨ ਦੇ ਵਿੱਚ ਹੀ ਉਸ ਨੂੰ ਸੁੱਖ ਮਿਲਣ ਲੱਗ ਗਿਆ। ਗੁਰੂ ਪਿਆਰੀ ਸੰਗਤ ਜੀ, ਇਸ ਸਾਖੀ ਦੇ ਮਾਧਿਅਮ ਦੇ ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਵਾਹਿਗੁਰੂ ਜੋ ਹੈ ਉਹ ਸਭ ਦਾ ਭਲਾ ਸੋਚਦਾ ਹੈ। ਤੁਹਾਡਾ ਕੋਈ ਵੀ ਦੁੱਖ ਸੁੱਖ ਆ, ਤੁਸੀਂ ਰੱਬ ਨਾਲ ਕਰੋ। ਰੱਬ ਤੁਹਾਡੀ ਹਰ ਸੁੱਖ ਦੁੱਖ ਦੇ ਵਿੱਚ ਤੁਹਾਡੇ ਨਾਲ ਹੁੰਦਾ ਹੈ। ਰੱਬ ਹੀ ਹੈ ਇੱਕ, ਵਾਹਿਗੁਰੂ ਹੀ ਹੈ, ਜਿਸ ਦਾ ਨਾਂ ਜਪਣ ਦੇ ਨਾਲ ਤੁਸੀਂ ਕਿਤੇ ਤੋਂ ਕਿਤੇ ਪਹੁੰਚ ਸਕਦੇ ਹਨ। ਉਸ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਤੁਹਾਡੀ ਪੂਰੀ ਦੁਨੀਆ ਪਲਟ ਸਕਦਾ ਹੈ। ਤੁਸੀਂ ਲੱਖ ਮਾੜਾ ਵੀ ਕੀਤਾ ਹੋਵੇ ਕਿਸੇ ਦਾ, ਪਰ ਅਗਰ ਫੇਰ ਵੀ ਤੁਸੀਂ ਗੁਰੂ ਸਾਹਿਬ ਜਾ ਕੇ ਅੱਗੇ ਕਹੋਗੇ ਕਿ ਗੁਰੂ ਸਾਹਿਬ, ਮੇਰੇ ਤੋਂ ਇਹ ਗਲਤੀ ਹੋ ਗਈ ਹੈ, ਮੈਨੂੰ ਸ਼ਮਾ ਕਰ ਦਿਓ, ਮੇਰੇ ਪਾਪ ਕੱਟੇ ਜਾਓ, ਮੈਂ ਅੱਗੇ ਤੋਂ ਅਜਿਹਾ ਕੁਛ ਨਹੀਂ ਕਰੂੰਗਾ, ਰੱਬ ਨੇ ਤੁਹਾਨੂੰ ਹੱਸ ਕੇ ਮਾਫ ਕਰ ਦੇਣਾ ਹੈ ਜੀ।
ਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ। ਤੁਸੀਂ ਅਜ਼ਮਾ ਕੇ ਦੇਖ ਸਕਦੇ ਹੋ, ਰੋਜ਼ ਤੁਸੀਂ ਵਾਹਿਗੁਰੂ ਦਾ ਨਾਮ ਜਪੋ, ਸਿਮਰਨ ਕਰੋ, ਤੁਹਾਡੀ ਜ਼ਿੰਦਗੀ ਕੁਛ ਪਲਾਂ ਦੇ ਵਿੱਚ, ਕੁਛ ਦਿਨਾਂ 'ਚ ਜਾਂ ਕੁਛ ਮਹੀਨਿਆਂ 'ਚ ਤੁਹਾਡੀ ਜ਼ਿੰਦਗੀ ਤੁਸੀਂ ਖੁਦ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਕਿਤੇ ਤੋਂ ਕਿਤੇ ਹੋਊਗੀ। ਇੰਨੀ ਸ਼ਕਤੀ ਨੇ ਸਾਡੇ ਵਾਹਿਗੁਰੂ ਜੀ ਦੇ ਵਿੱਚ। ਜਦੋਂ ਅਸੀਂ ਵਾਹਿਗੁਰੂ ਜੀ ਦੇ ਨਾਲ ਜੁੜ ਜਾਂਦੇ ਹਾਂ ਤਾਂ ਉਹ ਵਾਹਿਗੁਰੂ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਮਿਟਾ ਦਿੰਦਾ ਹੈ। ਸਾਨੂੰ ਸਾਡੀ ਜ਼ਿੰਦਗੀ ਦੇ ਦੁੱਖਾਂ ਦਾ ਅਹਿਸਾਸ ਹੀ ਨਹੀਂ ਹੁੰਦਾ ਹੈ। ਉਹ ਵਾਹਿਗੁਰੂ ਇੰਝ ਆਪਣੇ ਕੋਲ ਸਾਡੀ ਸਾਰੇ ਦੁੱਖ ਮਿਟਾ ਦਿੰਦਾ ਹੈ ਕਿ ਸਾਨੂੰ ਪਤਾ ਹੀ ਨਹੀਂ ਚੱਲਦਾ। ਵਾਹਿਗੁਰੂ 'ਤੇ ਯਕੀਨ ਜੋ ਹੈ ਜ਼ਿੰਦਗੀ ਦਾ ਸਭ ਤੋਂ ਵੱਡਾ ਸੁੱਖ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਗਰ ਇਹ ਵੀਡੀਓ ਦੇਖ ਕੇ ਅਤੇ ਇਸ ਵੀਡੀਓ ਨੂੰ ਪੂਰਾ ਸੁਣਕਰ ਅਗਰ ਤੁਸੀਂ ਵੀ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰੋਗੇ ਤਾਂ ਫਿਰ ਤੁਹਾਡੇ ਅੰਦਰ ਵੀ ਇੱਕ ਨਵੀਂ ਰੋਸ਼ਨੀ ਜਾਗੇਗੀ, ਤੁਹਾਡੇ ਅੰਦਰ ਇੱਕ ਨਵਾਂ ਉਜਾਲਾ ਹੋਵੇਗਾ। ਸਿਮਰਨ ਕਰੋ, ਵਾਹਿਗੁਰੂ ਜੀ ਦੇ ਨਾਲ ਜੁੜੋ ਅਤੇ ਉਹ ਦੇਣ ਵਾਲਾ ਪਰਮਾਤਮਾ ਵਾਹਿਗੁਰੂ ਉਹ ਸਾਨੂੰ ਸਭ ਕੁਛ ਦੇ ਦੇਵੇਗਾ। ਉਹ ਸਾਨੂੰ ਉਹ ਉਹ ਚੀਜ਼ਾਂ ਵੀ ਦੇ ਦੇਵੇਗਾ ਜਿਸ ਦੀ ਸਾਨੂੰ ਉਮੀਦ ਤੱਕ ਨਾ ਹੋਵੇਗੀ। ਧੰਨ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਬੋਲੋ ਵਾਹਿਗੁਰੂ ਜੀ ਕੀ ਫਤਿਹ। ਜੇਕਰ ਆਪ ਜੀ ਨੂੰ ਮੇਰੀ ਇਹ ਵੀਡੀਓ ਅੱਛੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼, ਆਉਣ ਵਾਲਾ ਗਿਆਨ, ਸਾਖੀਆਂ ਨਾਲ ਤੁਸੀਂ ਜੁੜ ਸਕੋ। ਵੀਡੀਓ ਨੂੰ ਪੂਰਾ ਸੁਣਨ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟਾਂ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ।